ਲੋਕ ਸਭਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਸੰਗਰੂਰ ਸੰਸਦੀ ਸੀਟ 'ਚ ਪੈਂਦੇ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ 'ਚ ਐਸਡੀਐਮ ਸਤਵੰਤ ਸਿੰਘ ਦੀ ਅਗਵਾਈ ਹੇਠ ਇੱਕ ਮੈਰਿਜ ਪੈਲੇਸ 'ਚ ਲੜਕੀ ਦੇ ਵਿਆਹ ਦੌਰਾਨ ਭਾਜੀ ਵਰਤਾਉਂਦਿਆਂ ਲੋਕ ਸਭਾ ਦੀਆਂ ਵੋਟਾਂ ਦਾ ਕਿਵੇਂ ਭੁਗਤਾਉਣੀਆਂ ਨੇ ਦੇ ਮੰਤਵ ਨਾਲ ਰਿਹਰਸਲ ਕਰਵਾਈ ਗਈ। ਇਸ ਪ੍ਰੋਗਰਾਮ ਦੀ ਜ਼ਿਲ੍ਹੇ 'ਚ ਚਰਚਾ ਕੀਤੀ ਜਾ ਰਹੀ ਏ। ਮਹਿਲ ਕਲਾਂ ਵਿੱਚ ਵੋਟਾਂ ਦੇ ਦਿਨ ਨੂੰ ਵਿਆਹ ਵਰਗੇ ਮਾਹੌਲ 'ਚ ਮਨਾਉਣ ਦੇ ਇਸ ਉਪਰਾਲੇ ਨੂੰ ਹਲਕੇ ਦੇ ਸਮੂਹ ਬੂਥ ਲੈਵਲ ਅਫਸਰਾਂ ਨੇ ਇੱਕ ਨਾਟਕ ਦੇ ਰੂਪ 'ਚ ਦੇਖਿਆ ਅਤੇ ਸੇਧ ਲਈ ਕਿ ਕਿਸ ਤਰ੍ਹਾਂ ਨਾਲ 1 ਜੂਨ ਵਾਲੇ ਦਿਨ ਇਹ ਵੋਟਾਂ ਭੁਗਤਾਉਣੀਆਂ ਨੇ। ਇਸ ਮੌਕੇ ਮਿਲੇ ਸੁਝਾਵਾਂ ਤੇ ਅਮਲ ਕਰਨ ਦਾ ਭਰੋਸਾ ਦਿੰਦਿਆਂ ਸਮੂਹ BLO ਅਤੇ ਹੋਰਨਾਂ ਅਧਿਕਾਰੀਆਂ ਨੇ ਕਿਹਾ ਕਿ ਇਸ ਉਪਰਾਲੇ ਨਾਲ ਵੱਧ ਤੋਂ ਵੱਧ ਵੋਟਾਂ ਭੁਗਤਾਉਣ 'ਚ ਮਦਦ ਮਿਲੇਗੀ।
ਜਿਹੜਾ ਨਿਵੇਕਲਾ ਕਦਮ ਕੀਤਾ ਗਿਆ ਵੀ ਜਿਹੜੀ ਸਾਡੀ ਚੋਣ ਡਿਊਟੀ ਹੁੰਦੀ ਆ, ਉਹਨੂੰ ਇੱਕ ਨਾਟਕ ਦੇ ਤੌਰ ਤੇ ਤਿਆਰ ਕਰਕੇ ਸਾਡੇ ਸਰ ਨੇ ਜੀ, ਦਿਲਪ੍ਰੀਤ ਸਰ ਤੇ ਤੇਜਿੰਦਰ ਖੁੱਡੀ ਜੀ, ਉਹਨਾਂ ਵੱਲੋਂ ਇੱਕ ਨਾਟਕ ਦੇ ਰੂਪ ਦੇ ਵਿੱਚ ਤਿਆਰ ਕਰਕੇ ਤੇ ਬਹੁਤ ਹੀ ਹੋਰ ਵੀ ਬਹੁਤ ਵਧੀਆ PPT ਵੀ ਤਿਆਰ ਕਰਕੇ ਸਾਨੂੰ ਗਰੁੱਪ ਦੇ ਵਿੱਚ ਸ਼ੇਅਰ ਕਰੀਆਂ ਗਈਆਂ ਨੇ ਸਤਵੰਤ ਸਰ ਦੀ ਦੇ ਰਹਿਨੁਮਾਈ ਹੇਠ।
ਮਹਿਲ ਕਲਾਂ ਹਲਕੇ ਦੇ ਸਾਰੇ ਪੋਲਿੰਗ ਸਟਾਫ ਨੂੰ ਅਸੀਂ ਇੱਕ ਪਰਿਵਾਰ ਪਰਿਵਾਰ ਸਮਝਦੇ ਹਾਂ ਔਰ ਪਰਿਵਾਰ ਦੇ ਵਿੱਚ ਇਹ ਇੱਕ ਇਲੈਕਸ਼ਨ ਜਿਹੜੀ ਹੈ ਉਹ ਖੁਸ਼ੀਆਂ ਦੇ ਮਾਹੌਲ ਦਾ ਇੱਕ ਸੁਨੇਹਾ ਲੈ ਕੇ ਆਈ ਹੈ।